ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਕਾਨੜਾ ਮਹੱਲਾ ਪੰਜਵਾ। ਐਸੀ ਕੌਣ ਵਿਦੇ ਦਰਸ਼ਨ ਪਰਸਨਾ, ਵਿਦੇ ਪੋਲਾ ਬੋਲਣਾ ਹੈ। ਰਹਾਉ। ਆਸ ਪਿਆਸ ਸਫਲ ਮੂਰਤ ਉਮਗ ਹੀਓ ਤਰਸਨਾ। ਉਮਗ ਪੋਲਾ ਹੀ ਬੋਲਣਾ, ਉਮਗ ਨਹੀਂ ਕਹਿਣਾ, ਉਮਗ ਹੀਓ ਤਰਸਨਾ। ਦੀਨ ਲੀਨ ਪਿਆਸ ਮੀਨ ਸੰਤਨਾ ਹਰ ਸੰਤਨਾ, ਹਰ ਸੰਤਨਾ ਕੀ ਰੇਨ। ਇਹ ਕੀ ਪਦ ਤੇ ਵਿਸਰਾਮ ਲਾਉਣਾ ਹੈ। ਹੀਓ ਅਰਪ ਦੇਨ ਪ੍ਰਭ ਭਏ ਹੈ ਕਿਰਪੇਨ। ਮਾਨ ਮੋਹ ਤਿਆਗ ਛੋਡਿਓ ਤਉ ਨਾਨਕ ਹਰ ਜੀਉ ਭੇਟਨਾ।
ਕਾਨੜਾ ਮਹੱਲਾ ਪੰਜਵਾ। ਰੰਗਾ ਰੰਗ ਰੰਗਨ ਕੇ ਰੰਗਾ, ਕੀਟ ਹਸਤ ਪੂਰਨ ਸਭ ਸੰਗਾ। ਰਹਾਉ। ਬਰਤ ਨੇਮ ਤੀਰ ਬਰਤ ਨੇਮ ਤੀਰਥ ਸਹਿਤ ਗੰਗਾ, ਜਾਲ ਹੇਵਤ ਭੂਖ ਆਰ ਨੰਗਾ। ਪੂਜਾ ਚਾਰ ਕਰਤ ਮੇਲੰਗਾ, ਚੱਕਰ ਕਰਮ ਤਿਲਕ ਖਾਟੰਗਾ। ਦਰਸ਼ਨ ਭੇਟੇ ਦਰਸ਼ਨ ਭੇਟੇ ਬੇਨ ਸਤ ਸੰਗਾ, ਹਾਠ ਨਿਗ੍ਰਹਿ ਆਤ ਰਹਿਤ ਬਿਟੰਗਾ।
ਬਿਨ। ਹਾਂ, ਨਿਗ੍ਰਹਿ ਇਹ ਕਸ ਕੇ ਬੋਲਣਾ ਹੈ, ਹਾਠ ਪੋਲਾ ਬੋਲਣਾ ਹੈ। ਹਾਠ ਨਿਗ੍ਰਹਿ ਆਤ ਰਹਿਤ ਬਿਟੰਗਾ।
ਹਉ ਰੋਗ ਵਿਆਪੈ ਚੁੱਕੈ ਨ ਭੰਗਾ, ਕਾਮ ਕ੍ਰੋਧ ਆਤ ਤ੍ਰਿਸ਼ਨ ਕਾਮ ਕ੍ਰੋਧ ਆਤ ਤ੍ਰਿਸ਼ਨ।
ਤੇ ਕ੍ਰੋਧ ਤੇ ਲਾ ਦੋ। ਕਾਮ ਕ੍ਰੋਧ ਆਤ ਤ੍ਰਿਸ਼ਨ ਜਰੰਗਾ।
ਕਾਮ ਕ੍ਰੋਧ ਆਤ ਤ੍ਰਿਸ਼ਨ ਜਰੰਗਾ, ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਹਾਂ, ਇਹ ਨਾਨਕ ਪਦ ਤੇ ਵਿਸਰਾਮ ਹੈ। ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਕਾਨੜਾ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਖ ਬੂਝ ਗਈ ਗਈ ਮਿਲ ਸਾਧ ਜਨਾ।
ਹਾਂ, ਤੇਖ ਬੂਝ ਗਈ, ਇੱਥੇ ਵਿਸਰਾਮ। ਗਈ ਮਿਲ ਸਾਧ ਜਨਾ, ਗਈ ਪਦ ਤੇ ਯਮਕ ਲਾ ਦੇਣੀ ਹੈ।
ਪੰਚ ਭਾਗੇ ਚੋਰ ਸਹਜੇ ਸੁਖੈਨੋ, ਹਰੇ ਗੁਣ ਗਾਵਤੀ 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 ਦਰਸ ਪਿਆਰ।
ਵਿਸਰਾਮ ਤੇ ਰੁਕਣਾ ਹੈ। ਪੰਚ ਭਾਗੇ ਚੋਰ ਸਹਜੇ ਸੁਖੈਨੋ, ਇੱਥੇ ਵਿਸਰਾਮ ਹੈ। ਹਰੇ ਗੁਣ ਗਾਵਤੀ ਗਾਵਤੀ, ਇੱਥੇ ਠਮਕ, ਗਾਵਤੀ ਦਰਸ ਪਿਆਰ।
ਰਹਾਉ। ਜੈਸੀ ਕਰੀ ਪ੍ਰਭ ਮੋ ਸਿਓ ਮੋ ਸਿਓ, ਐਸੀ ਹਉ ਕੈਸੇ ਕਰੋ।
ਜੈਸੀ ਕਰੀ ਪ੍ਰਭ ਮੋ ਸਿਓ ਮੋ ਸਿਓ, ਇੱਥੇ ਵਿਸਰਾਮ। ਐਸੀ ਹੋ ਕੈਸੇ ਕਰੋ।
ਈਓ ਤੁਮਾਰੇ ਬਾਲ ਬਲੇ ਬਾਲ ਬਲੇ ਬਾਲ ਗਈ।
ਹੀਓ ਤੁਮਾਰੇ ਬਲ ਬਲੇ, ਇੱਥੇ ਹੀ ਵਿਸਰਾਮ ਹੈ। ਬਲ ਬਲੇ ਬਲ ਗਈ।
ਪਹਿਲੇ ਪੈ ਸੰਤ ਪਾਏ, ਧਿਆਇ ਧਿਆਇ ਪ੍ਰੀਤ ਲਾਇ।
ਇਹ ਪਾਏ ਪਦ ਤੇ ਵਿਸਰਾਮ ਹੈ। ਪਹਿਲੇ ਪੈ ਸੰਤ ਪਾਏ, ਧਿਆਏ ਧਿਆਏ ਪ੍ਰੀਤ ਲਾਏ।
ਪ੍ਰਾਨ ਥਾਨ ਤੇਰੋ ਕੇਹਰੋ।
ਪ੍ਰਾਨ ਨਹੀਂ ਹੈ, ਪ੍ਰਭ ਹੈ ਪਦ।
ਪ੍ਰਭ ਥਾਨ ਤੇਰੋ ਕੇਹਰੋ, ਜਿਤ ਜੰਤਨ ਕਰ ਵੀਚਾਰ।
ਪ੍ਰਭ ਵਿਚਾਰ ਇਕੱਠਾ ਹੀ ਪਾਠ ਹੈ। ਪ੍ਰਭ ਥਾਨ ਤੇਰੋ ਕਿਹਰੋ, ਇੱਥੇ ਵਿਸਰਾਮ। ਜਿਤ ਜੰਤਨ ਕਰ ਵਿਚਾਰ।
ਅਨਕ ਦਾਸ ਕੀਰਤ ਕਰਹਿ ਤੁਹਾਰੀ।
ਅਨਿਕ ਅਨਿਕ ਦਾਸ ਕੀਰਤ ਕਰਹਿ ਤੁਹਾਰੀ।
ਸੋਈ ਮਿਲਿਓ ਜੋ ਭਾਵਤੋ।
ਸੋਈ ਮਿਲਿਓ ਜੋ ਭਾਵ ਤੋ, ਇੱਥੇ ਵਿਸਰਾਮ ਹੈ।
ਜਨ ਨਾਨਕ ਠਾਕੁਰ ਰਹਿਓ ਸਮਾਈ।
ਸਮਾਏ। ਜਨ ਨਾਨਕ ਠਾਕੁਰ ਰਹਿਓ ਸਮਾਏ।
ਜਨ ਨਾਨਕ ਠਾਕੁਰ ਰਹਿਓ ਸਮਾਇ। ਏਕ ਤੂ ਹੀ ਤੂ ਹੀ ਤੂ ਹੀ।
ਕਾਨੜਾ ਮਹੱਲਾ ਪੰਜਵਾ ਘਰ ਅੱਠਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗੀਐ ਗੁਮਾਨ ਮਾਨ ਪੇਖਤਾ ਦਇਆਲ ਲਾਲ। ਹਾਂ ਹਾਂ ਮਨ ਚਰਨ ਰੇਨ। ਤਿਆਗੀਐ ਗੁਮਾਨ ਮਾਨ, ਇੱਥੇ ਠਮਕ। ਪੇਖਤਾ ਦਇਆਲ ਲਾਲ, ਇੱਥੇ ਵਿਸਰਾਮ ਹੈ। ਹਾਂ ਹਾਂ ਮਨ ਚਰਨ ਰੇਨ। ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ, ਇਹ ਵਿਸਰਾਮ। ਹਰ ਸੰਤ ਮੰਤ, ਇੱਥੇ ਵਿਸਰਾਮ ਲਾਉਣਾ ਹੈ। ਗੋਪਾਲ ਗਿਆਨ ਧਿਆਨ। ਹਿਰਦੈ ਗੋਬਿੰਦ ਗਾਏ, ਚਰਨ ਕਮਲ ਪ੍ਰੀਤ ਲਾਏ। ਦੀਨ ਦਇਆਲ ਮੋਹਨਾ। ਇਹ ਹਿਰਦੈ ਗੋਬਿੰਦ ਗਾਏ, ਚਰਨ ਕਮਲ ਪ੍ਰੀਤ ਲਾਏ, ਇੱਥੇ ਵਿਸਰਾਮ ਹੈ। ਦੀਨ ਦਇਆਲ ਮੋਹਨਾ। ਕਿਰਪਾਲ ਦਇਆ ਮਇਆ ਧਾਰ, ਦਇਆ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਮਾਗੈ ਨਾਮ ਦਾਨ, ਤਾਜ ਮੋਹ ਭਰਮ ਸਗਲ ਅਭਿਮਾਨ।
ਕਾਨੜਾ ਮਹੱਲਾ ਪੰਜਵਾ।
ਕਾਨੜਾ ਮਹੱਲਾ ਪੰਜਵਾ।
ਕਾਨੜਾ ਮਹੱਲਾ ਪੰਜਵਾ। ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ, ਇੱਥੇ ਵਿਸਰਾਮ ਹੈ, ਯਾਨੀ ਦੋ ਠਮਕਾਂ ਹਨ। ਆਨ ਇੱਥੇ ਯਮਕ ਲਾ ਦੇਣੀ ਹੈ, ਨਹੀਂ ਉਪਾਵ।
ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ, ਆਨ ਨਹੀਂ ਉਪਾਉ। ਰਹਾਉ। ਤਟਨ ਖਟਨ ਜਟਨ ਹੋਮਨ।
ਹਾਂਜੀ, ਤਟਨ ਖਟਨ ਜਟਨ ਹੋਮਨ, ਇੱਥੇ ਵਿਸਰਾਮ ਹੈ।
ਨਾਹੀ ਡੰਡ ਧਾਰ ਸੁਆਉ। ਜਤਨ ਭਤ ਜਤਨ ਭਾਂਤਨ ਤਪਨ ਬ੍ਰਹਮਣ, ਅਨਕ ਕਥਨ ਕਥਤੇ ਨਹੀਂ ਥਾਹ ਪਾਈ ਠਾਉ।
ਜਤਨ ਭੰਤਨ ਤਪਨ ਭ੍ਰਮਨ ਅਨਕ ਕਥਨ ਕਥਤੇ, ਇੱਥੇ ਵਿਸਰਾਮ ਹੈ। ਨਹੀਂ ਥਾਹ ਪਾਈ ਠਾਉ, ਦੋ ਠਮਕਾਂ ਹਨ। ਜਤਨ ਭਾਂਤਨ ਇੱਥੇ, ਤਪਨ ਭ੍ਰਮਨ ਇੱਥੇ, ਅਨਕ ਕਥਨ ਕਥਤੇ ਇੱਥੇ ਪੂਰਾ ਵਿਸਰਾਮ ਹੈ। ਨਹੀਂ ਥਾਹ ਪਾਈ ਠਾਉ।
ਸੋਧ ਸਗਰ ਸੋਧਨਾ।
ਸੋਧ ਸਗਰ ਸੋਧਨਾ, ਸੋਧ ਪਦ ਤੇ ਯਮਕ ਲਾ ਕੇ ਬੋਲਣਾ ਹੈ।
ਸੋਧ ਸਗਰ ਸੋਧਨਾ, ਸੁਖ ਨਾਨਕਾ ਭਜ ਨਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।